ਉਹਨਾਂ ਦਾ ਬਚਨ ਹੀ ਇਹ ਸੀ, ਕਹਿੰਦੇ ਭਾਈ ਸਾਡਾ ਸੰਬੰਧ ਕੇਵਲ ਬਾਣੀ ਪੜ੍ਹਨ ਵਾਲਿਆਂ ਨਾਲ ਹੈ, ਹੋਰ ਨਾ ਕੋਈ ਸਾਡਾ ਸਗਾ ਭਰਾ ਹੈ, ਨਾ ਕੋਈ ਸਾਡੀ ਭੈਣ ਹੈ, ਨਾ ਕੋਈ ਸਾਡਾ ਰਿਸ਼ਤੇਦਾਰ ਹੈ।
ਅੱਛਾ
ਜਿਹੜਾ ਬਾਣੀ ਪੜ੍ਹਦਾ ਉਹ ਸਾਡਾ ਹੈ, ਜਿਹਦਾ ਬਾਣੀ ਨਾਲ ਪ੍ਰੇਮ ਹੈ ਉਹਦਾ ਸਾਡੇ ਨਾਲ ਪ੍ਰੇਮ ਹੈ।
ਜੀ, ਇਹ ਮਹਾਰਾਜ ਦੇ ਬਚਨ ਨੇ
ਇਹ ਉਹਨਾਂ ਦੇ ਬਚਨ ਨੇ, ਉਹਨਾਂ ਦੇ ਜੀਵਨ 'ਚ ਲਿਖਿਆ ਹੋਇਆ
ਜੀ। ਕਿਵੇਂ ਪੜ੍ਹਨੀ ਇਹ ਵੀ ਕੁਝ ਦੱਸਿਆ ਸੀ ਜੀ।
ਪ੍ਰੇਮ ਨਾਲ। ਉਹ ਅਕਸਰ ਬਚਨ ਕਰਦੇ ਹੁੰਦੇ ਸੀ, ਭਾਈ ਬਾਣੀ ਹੌਲੀ ਹੌਲੀ ਪੜ੍ਹਨੀ ਹੈ, ਕਾਹਲੀ ਨਹੀਂ ਕਰਨਾ,
ਜੀ।
ਭਾਈ ਪ੍ਰੇਮ ਪ੍ਰੇਮ ਨਾਲ ਪੜ੍ਹਿਓ, ਗੁਰੂ ਸਾਹਿਬ ਕਿਰਪਾ ਕਰ ਦੂੰਗੇ।
ਹੂੰ
ਮੈਨੂੰ ਉੱਥੇ ਇੱਕ ਮਾਤਾ ਜੀ ਮਿਲੇ hansalisahib, ਉਹ ਕਹਿੰਦੇ ਵੀ ਮੈਂ ਮਤਲਬ ਬਹੁਤ ਤੇਜ਼ ਪਾਠ ਕਰਦੀ ਹੁੰਦੀ ਸੀ।
ਹੂੰ
ਵੀ ਉਹਨਾਂ ਨੇ ਦੱਸਿਆ ਵੀ ਜਿਵੇਂ ਕਹਿੰਦੇ ਵੀ ਪੂਰੀ ਜਿਵੇਂ ਰੇਲ ਗੱਡੀ ਭੱਜਦੀ ਹੈ ਤੇ ਜਪਜੀ ਸਾਹਿਬ ਸ਼ੁਰੂ ਕੀਤਾ, ਕਹਿੰਦੇ 2-3 ਮਿੰਟ 'ਚ ਮੈਂ ਜਪਜੀ ਸਾਹਿਬ ਦਾ ਪਾਠ ਕਰਨਾ। ਕਹਿੰਦੇ ਇੱਕ ਦਿਨ ਮੈਂ ਦੇਖੋ ਇਨਡਾਇਰੈਕਟਲੀ ਉਹਨਾਂ ਨੂੰ ਬਚਨ ਕਰ ਰਹੇ ਨੇ ਮਹਾਰਾਜ ਜੀ।
ਹੂੰ
ਕਹਿੰਦੇ ਇੱਕ ਦਿਨ ਅਸੀਂ ਬਾਬਾ ਜੀ ਦਰਸ਼ਨ ਕਰਨ ਗਏ ਤਾਂ ਮਹਾਰਾਜ ਜੀ ਮੈਨੂੰ ਨਹੀਂ ਕਿਹਾ ਉਹਨਾਂ ਨੇ, ਕਹਿੰਦੇ ਕਿਸੇ ਨੂੰ ਸੰਗਤ ਨਾਲ ਬਚਨ ਕਰਦੇ ਨੇ, ਕਹਿੰਦੇ ਭਾਈ ਕਈ ਤਾਂ ਬਹੁਤ ਤੇਜ਼ ਤੇਜ਼ ਪਾਠ ਕਰਦੇ ਆ, ਭਾਈ ਪਤਾ ਹੀ ਨਹੀਂ ਲੱਗਦਾ ਵੀ ਪਾਠ ਹੋ ਵੀ ਰਿਹਾ ਕਿ ਨਹੀਂ ਹੋ ਰਿਹਾ। ਉਹ ਕਹਿੰਦੀ ਮੈਨੂੰ ਆਵਾਜ਼ ਆਈ ਪਾਠ ਤਾਂ ਮੈਂ ਵੀ ਬੜਾ ਤੇਜ਼ ਕਰਦੀ। ਉਹਨੂੰ ਕਿਹਾ ਵੀ, ਉਹਨੂੰ ਕਹਿ ਵੀ ਦਿੱਤਾ।
ਜੀ।
ਹਾਂ ਕਰਦੇ ਦਾ ਪੜ੍ਹ ਪ੍ਰੇਮ ਨਾਲ, ਕਾਹਲੀ ਨਹੀਂ ਪੜ੍ਹਨਾ, ਹੌਲੀ ਹੌਲੀ ਪੜ੍ਹਨਾ, ਕਿਰਪਾ ਹੋਊ। ਸੁਖਮਨੀ ਸਾਹਿਬ ਦਾ ਪਾਠ ਵੀ ਹੌਲੀ ਕਰਨਾ।
ਹੂੰ
ਉਹ ਕਹਿੰਦੀ ਉਸ ਦਿਨ ਤੋਂ ਬਾਅਦ ਫਿਰ ਕਹਿੰਦੇ ਨਾਲ ਕਹਿੰਦੇ ਭਾਈ ਪ੍ਰੇਮ ਪ੍ਰੇਮ ਨਾਲ ਬਾਣੀ ਪੜ੍ਹੋ, ਜਿਵੇਂ ਬਾਣੀ ਨਾਲ ਗੱਲਾਂ ਕਰਨੀਆਂ।
ਜੀ।
ਕਹਿੰਦੇ ਦੇਖੋ ਫਿਰ ਭਾਈ ਕਿਰਪਾ ਹੁੰਦੀ।
ਦੀਦ ਰੱਬ ਦੀ, ਦੀਦਾਰ ਸੱਚੇ ਸਾਧੂ ਦਾ, ਦੀਦਾਰ ਸੱਚੇ ਸਾਧੂ ਦਾ, ਮਿਲ ਜੇ ਤਾਂ ਸੱਚ ਜਾਣਿਓ। ਦੀਦ ਰੱਬ ਦੀ, ਦੀਦਾਰ।